ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਮੈਂ Gurvinder Singh Nirman, Nirman Flower Farm page ਤੋਂ। ਜਿੰਨੇ ਵੀ ਨਵੇਂ ਕਿਸਾਨ ਆਪਣੇ WhatsApp group ਨਾਲ, Facebook page ਨਾਲ, YouTube channel ਨਾਲ ਜੁੜੇ ਨੇ, ਇਹ ਜਾਣਕਾਰੀ ਉਹਨਾਂ ਲਈ ਆ। ਬਹੁਤ ਨਵੇਂ ਕਿਸਾਨ ਵੀਰਾਂ ਦੇ ਫੋਨ ਆ ਰਹੇ ਸੀ, ਮੈਸੇਜ ਆ ਰਹੇ ਸੀ ਵੀ ਹੁਣ ਅਸੀਂ ਕਿਹੜੀ ਵੈਰਾਈਟੀ ਲਾ ਸਕਦੇ ਹਾਂ। ਹੁਣ ਆਪਾਂ ਜਿਹੜੀ ਸੱਠੀ ਜਾਫਰੀ ਆ, ਉਹ ਵੀ ਲਗਾ ਸਕਦੇ ਹਾਂ ਜੀ, ਜਿਹਦਾ ਫੁੱਲ ਅਕਤੂਬਰ ਦੇ ਲਾਸਟ ਹਫ਼ਤੇ ਸ਼ੁਰੂ ਹੋ ਜਾਣਾ। ਦੂਸਰੀ ਵੈਰਾਈਟੀ ਜਿਹਨੂੰ ਆਪਾਂ ਦੀਵਾਲੀ ਵਾਲੀ ਜਾਫਰੀ ਕਹਿ ਸਕਦੇ ਹਾਂ, ਉਹ ਉਹਦਾ ਵੀ ਹੁਣ ਲਗਾਉਣ ਦਾ ਸਹੀ ਟਾਈਮ ਆ। ਤੀਸਰੀ ਲੱਡੂ ਗੇਂਦੇ ਦੀ ਕਟਿੰਗ ਜਿਹੜੀ ਆਪਾਂ ਉਹ ਵੀ ਹੁਣ ਲਗਾ ਸਕਦੇ ਹਾਂ। ਜਿਹੜੀ ਸੱਠੀ ਜਾਫਰੀ ਦੀ ਪਟਾਈ ਆ, ਉਹ ਆਪਣੀ ਲਗਾਤਾਰ ਹੋ ਰਹੀ ਆ ਪਨੀਰੀ ਦੀ। ਅਲੱਗ-ਅਲੱਗ ਸੂਬਿਆਂ ਦੇ ਵਿੱਚ, ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ ਆਪਣੇ ਜਿਹੜੇ ਪਨੀਰੀ ਦੇ ਬਾਕਸ ਨੇ ਜਾਂ ਪਾਰਸਲ ਕਹਿ ਸਕਦੇ ਹਾਂ, ਉਹ ਹਰ ਰੋਜ਼ ਪਨੀਰੀ ਦੀ ਪਟਾਈ ਕਰਕੇ ਆਪਾਂ ਇਸ ਤਰ੍ਹਾਂ ਪੈਕਿੰਗ ਕਰਕੇ ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ, ਅਲੱਗ-ਅਲੱਗ ਸੂਬਿਆਂ ਦੇ ਵਿੱਚ ਭੇਜ ਰਹੇ ਹਾਂ। ਜਿਸ ਤਰ੍ਹਾਂ ਕਿ ਪੰਜਾਬ ਹੋ ਗਿਆ, ਹਿਮਾਚਲ ਪ੍ਰਦੇਸ਼ ਹੋ ਗਿਆ, ਹਰਿਆਣਾ ਹੋ ਗਿਆ, ਰਾਜਸਥਾਨ ਹੋ ਗਿਆ, ਉੱਤਰਾਖੰਡ ਦੇ ਵਿੱਚ ਜਿਹੜੀ ਆਪਣੀ ਪਨੀਰੀ ਆ ਲਗਾਤਾਰ ਰੂਟੀਨ ਦੇ ਵਿੱਚ ਜਾਰੀ ਆ। ਜੇ ਕਿਸੇ ਵੀ ਕਿਸਾਨ ਵੀਰ ਨੂੰ ਜਾਫਰੀ ਦੀ ਪਨੀਰੀ ਜਾਂ ਲੱਡੂ ਗੇਂਦੇ ਦੀ ਪਨੀਰੀ ਦੀ ਜ਼ਰੂਰਤ ਹੋਵੇ ਤਾਂ ਸਾਡੇ ਨਾਲ ਸੰਪਰਕ ਕਰ ਸਕਦਾ। ਹੋਰ ਜਾਣਕਾਰੀ ਲਈ ਫੇਸਬੁੱਕ 'ਤੇ ਸਾਡੇ ਪੇਜ ਨੂੰ ਫੋਲੋ ਕਰ ਲਓ, YouTube 'ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।